ਅਸੀਂ ਜੀ ਕਾਂਗਰਸ ਪਾਰਟੀ ਜੋ ਸ਼ੁਰੂ ਤੋਂ ਹੀ ਸਿੱਖਾਂ ਦੇ ਉਲਟ ਆ, ਸਿੱਖਾਂ ਦੀ ਦੁਸ਼ਮਣ ਪਾਰਟੀ ਆ, ਉਹਦੇ ਅਸੀਂ ਜਿਹੜੇ ਪ੍ਰਧਾਨ ਆ ਰਾਜਾ ਵੜਿੰਗ, ਉਹਦੇ ਘਰ ਦੇ ਬਾਹਰ ਅਸੀਂ ਪ੍ਰੋਟੈਸਟ ਕਰਨ ਆਏ ਸੀ। ਅਸੀਂ ਰਾਜਾ ਵੜਿੰਗ ਜੀ ਤੋਂ ਇਹ ਪੁੱਛਣ ਆਏ ਸੀ ਵੀ ਹੁਣ ਤੁਹਾਡੇ ਐਮਐਲਏ ਜੋ ਪ੍ਰਗਟ ਸਿੰਘ ਜੀ ਕਹਿ ਰਹੇ ਨੇ ਵੀ ਸਾਡੇ ਹੀ ਸਾਥੀ ਨੇ ਜਿਹੜਾ ਇੱਕ ਗਰੁੱਪ ਆ, ਇੱਕ ਤਾਂ ਧੜਾ ਆ ਵੀ ਉਹ ਮਾਫੀ ਦਿਵਾਉਣਾ ਚਾਹੁੰਦਾ, ਇੱਕ ਚਾਹੁੰਦਾ ਸੀ ਵੀ ਕੇਸ ਲੰਮਾ ਕਰੋ, ਆਪਾਂ ਲੰਮੀ ਸਿਆਸਤ ਕਰਾਂਗੇ, ਹੋਰ ਵੀ ਇਲੈਕਸ਼ਨ ਲੜਨੇ ਨੇ। ਅਸੀਂ ਉਹ ਅੱਜ ਜਵਾਬ ਮੰਗਣ ਆਏ ਸੀ ਰਾਜਾ ਵੜਿੰਗ ਜੀ ਤੋਂ, ਪਰ ਰਾਜਾ ਵੜਿੰਗ ਜੀ ਦੇ ਕੋਈ ਵੀ ਪੀਏ, ਕੋਈ ਓਐਸਡੀ, ਕੋਈ ਉਹਨਾਂ ਦੀ ਧਰਮ ਪਤਨੀ ਅਮਰਤਾ ਵੜਿੰਗ, ਕੋਈ ਵੀ ਸਾਨੂੰ ਬਾਹਰ ਆ ਕੇ ਮਿਲਿਆ ਨਹੀਂ। ਉਲਟਾ ਪ੍ਰਸ਼ਾਸਨ ਨੂੰ ਬੁਲਾ ਕੇ ਸਾਨੂੰ ਧੱਕਾ ਮੁੱਕੀ ਕਰਕੇ ਸਾਨੂੰ ਇੱਥੋਂ ਵੀ ਬਹਿਣ ਤੱਕ ਨਹੀਂ ਦਿੱਤਾ ਗਿਆ, ਵੀ ਰੋਕਿਆ ਨਹੀਂ ਗਿਆ, ਤੁਹਾਨੂੰ ਧੱਕੇ ਮਾਰੇ ਗਏ, ਇੱਥੋਂ ਤੱਕ ਕਿ ਸਾਡੀਆਂ ਅਰੈਸਟਾਂ ਪਾਉਣ ਤੱਕ ਗਏ ਵੀ ਤੁਹਾਨੂੰ ਅਸੀਂ ਅਰੈਸਟ ਕਰਦੇ, ਸਾਨੂੰ ਤੋਂ ਪ੍ਰੈਸ਼ਰ ਹੋਈ, ਸਾਨੂੰ ਇਹ ਤਾਂ ਦੱਸਣ ਤਾਂ ਧਮਕੀ ਦਿੱਤੀ ਗਈ, ਤੁਹਾਨੂੰ ਚੁੱਕ ਕੇ ਅੰਦਰ ਠੋਕ ਦਾਂਗੇ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਨੂੰ ਇਹ ਨਹੀਂ ਪਤਾ ਵੀ ਕਿ ਕੌਣ ਕੌਣ ਕਹਿ ਰਿਹਾ ਇਹਨਾਂ ਨੂੰ ਕਿ ਸਿੱਖਾਂ ਦੀ ਆਵਾਜ਼ ਚੱਕਣੀ, ਸਿੱਖਾਂ ਨੇ ਆਪਦੇ ਧਰਮ ਦੀ ਗੱਲ ਕਰਨੀ ਜਾਂ ਅਸੀਂ ਪੱਖ ਨਹੀਂ ਸੁਣ ਸਕਦੇ ਆਪਦਾ ਜਾਂ ਰੱਖ ਨਹੀਂ ਸਕਦੇ। ਤਾਂ ਇਹ ਕਾਂਗਰਸ ਉਹ ਪਾਰਟੀ ਆ ਜਿਹੜੀ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਪ੍ਰਦਰਸ਼ਨ ਕਰ ਰਹੇ ਹੋ ਪ੍ਰਧਾਨ ਦੇ ਘਰ?
ਅਸੀਂ ਜੀ ਕਾਂਗਰਸ ਪਾਰਟੀ ਜੋ ਸ਼ੁਰੂ ਤੋਂ ਹੀ ਸਿੱਖਾਂ ਦੇ ਉਲਟ ਆ, ਸਿੱਖਾਂ ਦੀ ਦੁਸ਼ਮਣ ਪਾਰਟੀ ਆ, ਉਹਦੇ ਅਸੀਂ ਜਿਹੜੇ ਪ੍ਰਧਾਨ ਆ ਰਾਜਾ ਵੜਿੰਗ, ਉਹਦੇ ਘਰ ਦੇ ਬਾਹਰ ਅਸੀਂ ਪ੍ਰੋਟੈਸਟ ਕਰਨ ਆਏ ਸੀ। ਅਸੀਂ ਰਾਜਾ ਵੜਿੰਗ ਜੀ ਤੋਂ ਇਹ ਪੁੱਛਣ ਆਏ ਸੀ ਵੀ ਹੁਣ ਤੁਹਾਡੇ ਐਮਐਲਏ ਜੋ ਪ੍ਰਗਟ ਸਿੰਘ ਜੀ ਕਹਿ ਰਹੇ ਨੇ ਵੀ ਸਾਡੇ ਹੀ ਸਾਥੀ ਨੇ ਜਿਹੜਾ ਇੱਕ ਗਰੁੱਪ ਆ, ਇੱਕ ਤਾਂ ਧੜਾ ਆ ਵੀ ਉਹ ਮਾਫੀ ਦਿਵਾਉਣਾ ਚਾਹੁੰਦਾ, ਇੱਕ ਚਾਹੁੰਦਾ ਸੀ ਵੀ ਕੇਸ ਲੰਮਾ ਕਰੋ, ਆਪਾਂ ਲੰਮੀ ਸਿਆਸਤ ਕਰਾਂਗੇ, ਹੋਰ ਵੀ ਇਲੈਕਸ਼ਨ ਲੜਨੇ ਨੇ। ਅਸੀਂ ਉਹ ਅੱਜ ਜਵਾਬ ਮੰਗਣ ਆਏ ਸੀ ਰਾਜਾ ਵੜਿੰਗ ਜੀ ਤੋਂ, ਪਰ ਰਾਜਾ ਵੜਿੰਗ ਜੀ ਦੇ ਕੋਈ ਵੀ ਪੀਏ, ਕੋਈ ਓਐਸਡੀ, ਕੋਈ ਉਹਨਾਂ ਦੀ ਧਰਮ ਪਤਨੀ ਅਮਰਤਾ ਵੜਿੰਗ, ਕੋਈ ਵੀ ਸਾਨੂੰ ਬਾਹਰ ਆ ਕੇ ਮਿਲਿਆ ਨਹੀਂ। ਉਲਟਾ ਪ੍ਰਸ਼ਾਸਨ ਨੂੰ ਬੁਲਾ ਕੇ ਸਾਨੂੰ ਧੱਕਾ ਮੁੱਕੀ ਕਰਕੇ ਸਾਨੂੰ ਇੱਥੋਂ ਵੀ ਬਹਿਣ ਤੱਕ ਨਹੀਂ ਦਿੱਤਾ ਗਿਆ, ਵੀ ਰੋਕਿਆ ਨਹੀਂ ਗਿਆ, ਤੁਹਾਨੂੰ ਧੱਕੇ ਮਾਰੇ ਗਏ, ਇੱਥੋਂ ਤੱਕ ਕਿ ਸਾਡੀਆਂ ਅਰੈਸਟਾਂ ਪਾਉਣ ਤੱਕ ਗਏ ਵੀ ਤੁਹਾਨੂੰ ਅਸੀਂ ਅਰੈਸਟ ਕਰਦੇ, ਸਾਨੂੰ ਤੋਂ ਪ੍ਰੈਸ਼ਰ ਹੋਈ, ਸਾਨੂੰ ਇਹ ਤਾਂ ਦੱਸਣ ਤਾਂ ਧਮਕੀ ਦਿੱਤੀ ਗਈ, ਤੁਹਾਨੂੰ ਚੁੱਕ ਕੇ ਅੰਦਰ ਠੋਕ ਦਾਂਗੇ, ਤੁਹਾਡੇ ਤੇ ਪਰਚੇ ਪਾ ਦਾਂਗੇ। ਸਾਨੂੰ ਇਹ ਨਹੀਂ ਪਤਾ ਵੀ ਕਿ ਕੌਣ ਕੌਣ ਕਹਿ ਰਿਹਾ ਇਹਨਾਂ ਨੂੰ ਕਿ ਸਿੱਖਾਂ ਦੀ ਆਵਾਜ਼ ਚੱਕਣੀ, ਸਿੱਖਾਂ ਨੇ ਆਪਦੇ ਧਰਮ ਦੀ ਗੱਲ ਕਰਨੀ ਜਾਂ ਅਸੀਂ ਪੱਖ ਨਹੀਂ ਸੁਣ ਸਕਦੇ ਆਪਦਾ ਜਾਂ ਰੱਖ ਨਹੀਂ ਸਕਦੇ। ਤਾਂ ਇਹ ਕਾਂਗਰਸ ਉਹ ਪਾਰਟੀ ਆ ਜਿਹੜੀ ਪਹਿਲਾਂ ਦਰਬਾਰ ਸਾਹਿਬ ਤੇ ਹਮਲਾ ਕੀਤਾ, ਅੱਜ ਵੀ ਇਹ ਸਿੱਖਾਂ ਤੇ ਨੌਜਵਾਨੀ ਤੇ ਹਮਲਾ ਕਰ ਰਹੀ ਆ। ਅਸੀਂ ਇਹ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੀ ਜਵਾਬ ਲੈਣ ਆਏ ਸੀ।
ਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਕਾਰਨ ਹੈ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਦੇਖੋ, ਅੱਜ ਜਿਹੜਾ ਇਹ ਰੋਸ ਪ੍ਰਦਰਸ਼ਨ ਹੋਇਆ ਹੈ, ਇਹਦੇ 'ਚ ਅਸੀਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦੇ ਘਰ ਮੂਹਰੇ ਅੱਜ ਯੂਥ ਅਕਾਲੀ ਦਲ ਦੇ ਸਾਰੇ ਅਹੁਦੇਦਾਰ ਸਾਹਿਬਾਨ ਆਏ ਸੀ, ਜਿਹਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਜੋ ਵਿਧਾਨ ਸਭਾ ਦੇ ਵਿੱਚ, ਵੇਖੋ, ਸੱਚੀ ਸੁੱਚੀ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਇੱਕ ਵਿਧਾਇਕ ਨੇ, ਸੀਨੀਅਰ ਲੀਡਰ ਪ੍ਰਗਟ ਸਿੰਘ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਜਦੋਂ ਸਾਡੀ ਕਾਂਗਰਸ ਸਰਕਾਰ ਸੀ, ਉਦੋਂ ਇੱਕ ਪਾਰਟੀ ਦਾ ਉਹ ਹਿੱਸਾ ਸੀ ਜਿਹੜਾ ਕਹਿੰਦਾ ਸੀ ਕਿ ਇਸ ਬੇਅਦਬੀਆਂ ਉੱਤੇ ਫੈਸਲਾ ਹੋਵੇ ਤੇ ਦੂਜਾ ਉਹ ਸੀ ਜਿਹੜਾ ਕਹਿੰਦਾ ਸੀ ਕਿ ਇਹਨੂੰ ਖਿੱਚ ਕੇ ਹੋਰ ਲੰਮਾ ਲੈ ਕੇ ਜਾਓ। ਅਸੀਂ ਰਾਜਾ ਵੜਿੰਗ ਜੀ ਨੂੰ ਪੁੱਛਣ ਆਏ ਹਾਂ ਕਿ ਤੁਸੀਂ ਦੱਸੋ, ਤੁਸੀਂ ਕਾਂਗਰਸ ਦੇ ਪ੍ਰਧਾਨ ਹੋ, ਤੁਸੀਂ ਉਸ ਵੇਲੇ ਮੰਤਰੀ ਸੀ, ਤੁਸੀਂ ਕਿਹੜੇ ਧੜੇ ਨਾਲ ਖੜੇ ਸੀ? ਸਾਨੂੰ ਅੱਜ ਪਤਾ ਲੱਗੇ। ਪੰਜਾਬ ਦੇ ਉਹ ਲੋਕ ਸਾਰੇ ਜਿਹੜੇ ਗੁਰੂ ਮਹਾਰਾਜ ਨੂੰ ਮੰਨਦੇ ਆ, ਸਾਰੇ ਧਰਮਾਂ ਨੂੰ ਮੰਨਦੇ ਆ, ਉਹ ਪੁੱਛਣਾ ਚਾਹੁੰਦੇ ਆ, ਜਿਹੜੀਆਂ ਬੇਅਦਬੀਆਂ ਨਾਲ ਸਾਰੇ ਲੋਕਾਂ ਦਾ ਹਿਰਦਾ ਵਲੂੰਧਰਿਆ ਗਿਆ, ਜਿਹੜੀਆਂ ਬੇਅਦਬੀਆਂ ਨਾਲ ਲੋਕਾਂ ਨੂੰ ਦੁੱਖ ਲੱਗਿਆ, ਅੱਜ ਉਹਦੇ ਉੱਤੇ ਜੇ ਤੁਸੀਂ ਰਾਜਨੀਤੀ ਕਰਦੇ ਰਹੇ ਹੋ ਤੇ ਦੂਸ਼ਣ ਦੂਜੀਆਂ ਪਾਰਟੀਆਂ ਤੇ ਲਾਉਂਦੇ ਰਹੇ ਹੋ, ਅੱਜ ਦੱਸੋ ਕਿ ਤੁਸੀਂ ਉਹ ਕਿਹੜੇ ਧੜੇ ਸੀਗੇ ਤੇ ਨਾਲੇ ਉਸ ਧੜੇ ਦੇ ਨਾਂ ਉਜਾਗਰ ਕਰੋ ਜਿਨ੍ਹਾਂ ਨੇ ਉਦੋਂ ਬੇਅਦਬੀ ਵੇਲੇ ਉਹਨੂੰ ਲੰਮਾ ਖਿੱਚਣ ਲਈ ਇਸ ਨੂੰ ਕਿਹਾ ਗਿਆ।
ਜੋ ਬੇਅਦਬੀ ਦਾ ਬਿੱਲ ਲੈ ਕੇ ਆਂਦਾ, ਕਿਸ ਤਰ੍ਹਾਂ ਦੇਖਦੇ ਪਏ ਹੋ ਉਹਨੂੰ ਲੈ ਕੇ?
ਦੇਖੋ, ਜੋ ਆਮ ਆਦਮੀ ਬੇਅਦਬੀ ਦਾ ਬਿੱਲ ਲੈ ਕੇ ਆਈ ਹੈ, ਮੈਂ ਪੁੱਛਣਾ ਚਾਹਣਾ ਆਮ ਆਦਮੀ ਸਰਕਾਰ ਨੂੰ ਕਿ ਜਦੋਂ 2016 ਦੇ ਵਿੱਚ ਕੁਰਾਨ ਸ਼ਰੀਫ ਦੀ ਮਲੇਰਕੋਟਲਾ ਦੇ ਵਿੱਚ ਇੱਕ ਐਡੀ ਭਿਆਨਕ ਬੇਅਦਬੀ ਹੋਈ ਸੀ, ਦੇਖੋ, ਕੋਈ ਵੀ ਧਰਮ ਹੈ, ਸਾਡੇ ਲਈ ਸਾਰੇ ਸਤਿਕਾਰਯੋਗ ਨੇ, ਉਹਨਾਂ ਦਾ ਐਮਐਲਏ ਉਹਦੇ ਵਿੱਚ ਦੋਸ਼ੀ ਪਾਇਆ ਗਿਆ। ਨਾਲ ਸਾਡੇ ਜਿਹੜੇ ਮੰਤਰੀ ਨੇ, ਫਾਈਨਾਂਸ ਮਿਨਿਸਟਰ ਨੇ, ਉਹ ਉਹਨਾਂ ਦੇ ਵਕੀਲ ਰਹੇ। ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ, ਸੋਸ਼ਲ ਮੀਡੀਆ ਤੇ ਵੀ ਬੜਾ ਉਹ ਚੱਲ ਰਿਹਾ। ਮੈਂ ਪੁੱਛਣਾ ਚਾਹੁੰਦਾ ਕਿ ਅੱਜ ਸਰਕਾਰ ਜਿਹੜਾ ਇਹ ਬੇਅਦਬੀ ਦਾ ਬਿੱਲ ਲੈ ਕੇ ਆਈ ਹੈ, ਠੀਕ ਹੈ, ਗੁਰੂ ਮਹਾਰਾਜ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ, ਪਰ ਮੈਨੂੰ ਇਹ ਦੱਸਣ ਕਿ ਜਿਹੜੇ ਉਹਨਾਂ ਦੇ ਦੋਸ਼ੀ, ਉਹਨਾਂ ਦੀ ਪਾਰਟੀ ਦੇ ਬੰਦੇ ਉਹਦੇ ਵਿੱਚ ਦੋਸ਼ੀ ਪਾਏ ਗਏ ਹੈ, ਉਹਨਾਂ ਦੇ ਉੱਤੇ ਉਹਨਾਂ ਦਾ ਕੀ ਸਟੈਂਡ?
ਅਕਾਲੀ ਸਰਕਾਰ ਵੇਲੇ ਬੇਅਦਬੀਆਂ ਹੋਈਆਂ ਸੀ, ਉਦੋਂ ਦਾ ਮਾਮਲਾ ਵੱਖਰਾ ਆ ਰਿਹਾ। ਕੀ ਕਾਰਵਾਈ ਅਕਾਲੀ ਦਲ ਵੀ ਕਰ ਸਕਦਾ ਸੀ ਕੋਈ ਕਾਰਵਾਈ? ਕਿਉਂ ਅਕਾਲੀ ਦਲ ਵੱਲੋਂ ਕਿਉਂ ਨਹੀਂ ਕੀਤੀ ਗਈ?
ਦੇਖੋ, ਸ਼੍ਰੋਮਣੀ ਅਕਾਲੀ ਦਲ ਵੇਲੇ ਇਹ ਬੇਅਦਬੀਆਂ ਹੋਈਆਂ, ਸਾਨੂੰ ਬੜਾ ਦੁੱਖ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਉਹ ਜਮਾਤ ਹੈ ਜਿਹਨੇ ਪੰਜਾਬ ਤੇ ਪੰਜਾਬੀ ਦੇ ਲਈ ਚੜ੍ਹਦੀ ਕਲਾ ਲਈ ਹਮੇਸ਼ਾ ਆਪਦਾ ਅੱਗਾ ਦਿੱਤਾ ਹੈ। ਪਰ ਪ੍ਰੋਬਲਮ ਕਿੱਥੇ ਆਈ ਹੈ ਕਿ ਜਦੋਂ ਸਾਡੀ ਸਰਕਾਰ ਸੀ, ਵਿਰੋਧੀਆਂ ਨੇ ਇੱਕੋ ਰੌਲਾ ਪਾਇਆ ਕਿ ਇਹ ਜਿਹੜੇ ਕੇਸ ਹੈ, ਇਹ ਸੀਬੀਆਈ ਨੂੰ ਟ੍ਰਾਂਸਫਰ ਕੀਤੇ ਜਾਣ। ਪਰ ਜਦੋਂ ਸੀਬੀਆਈ ਨੂੰ ਟ੍ਰਾਂਸਫਰ ਹੋਏ, ਉਹਦੇ ਵਿੱਚ ਜਦੋਂ ਕਾਂਗਰਸ ਸਰਕਾਰ ਆਈ ਤਾਂ ਉਹ ਕੇਸ ਵਾਪਸ ਲੈ ਆਂਦੇ ਗਏ, ਉਹਦੇ ਉੱਤੇ ਰਾਜਨੀਤੀ ਕਰੀ ਗਈ। ਪਰ ਜਿਹੜੇ ਦੋ ਕੇਸ ਨਹੀਂ ਦਿੱਤੇ ਗਏ ਸਰਕਾਰ ਦੇ ਵਿੱਚ, ਗਾਂਹ ਸੀਬੀਆਈ ਨੂੰ ਨਹੀਂ ਗਏ, ਉਹਨਾਂ ਦੇ ਵਿੱਚ ਦੋਸ਼ੀ ਵੀ ਪਾਏ ਗਏ, ਸਜ਼ਾਵਾਂ ਵੀ ਹੋਈਆਂ।
ਕੁੰਵਰ ਪ੍ਰਤਾਪ ਨੇ ਅਕਾਲੀ ਦਲ ਤੋਂ ਹੀ ਸਿੱਧਾ ਨਿਸ਼ਾਨਾ ਸਾਧਿਆ ਸੀ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਅਕਾਲੀ ਦਲ ਦੇ ਹੀ ਕਈ ਮੰਤਰੀਆਂ ਵੱਲੋਂ ਜਿਹੜੇ ਸਪੋਰਟ ਕੀਤੀ ਗਈ ਹੈ।
ਦੇਖੋ, ਵੱਖ-ਵੱਖ ਸਿੱਟਾਂ ਬਣੀਆਂ, ਕੁੰਵਰ ਵਿਜੇ ਪ੍ਰਤਾਪ ਜੀ ਵੀ ਸਰਕਾਰ ਦੇ ਵਿੱਚ ਰਹੇ ਹੈ। ਮੈਂ ਉਹਨਾਂ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਦੱਸਣ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਜਥੇਬੰਦੀ, ਸਮੁੱਚਾ ਸ਼੍ਰੋਮਣੀ ਅਕਾਲੀ ਦਲ, ਖਾਸ ਕਰਕੇ ਪ੍ਰਧਾਨ ਸਾਹਿਬ ਹਰ ਇੱਕ ਸਟੇਜ ਤੇ ਕਹਿੰਦੇ ਰਹੇ ਹੈ ਕਿ ਅਸੀਂ ਰਾਜਨੀਤੀ ਨਹੀਂ ਕਰਨਾ ਚਾਹੁੰਦੇ, ਪਰ ਜੇ ਕਿਸੇ ਨੇ ਇਹਦੇ ਵਿੱਚ ਕੋਈ ਹਿੱਸਾ ਪਾਇਆ ਹੈ, ਕੋਈ ਵੀ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੈ, ਉਹਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ। ਇਸੇ ਉੱਤੇ ਕਾਂਗਰਸ ਨੇ 5 ਸਾਲ ਆਪਦੇ ਟਪਾਤੇ, ਕੋਈ ਸਜ਼ਾ ਕਿਸੇ ਨਾਲ ਕੋਈ ਉਹਦਾ ਫੈਸਲਾ ਨਹੀਂ ਲਿਆ। ਅੱਜ ਆਮ ਆਦਮੀ ਵੀ ਇਹਦੇ ਉੱਤੇ ਸਿਆਸਤ ਕਰ ਰਹੀ ਹੈ। ਮੈਂ ਕਹਿਣਾ ਚਾਹੁੰਦਾ, ਮੁੱਖ ਮੰਤਰੀ ਸਾਹਿਬ, ਤੁਸੀਂ ਗੱਲਾਂ ਬਹੁਤ ਸੋਹਣੀਆਂ ਕਰ ਲੈਂਦੇ ਹੋ। ਮੁੱਖ ਮੰਤਰੀ ਸਾਹਿਬ, ਤੁਸੀਂ ਵਿਰੋਧੀਆਂ ਨੂੰ ਟੋਟਕੇ ਬਹੁਤ ਮਾਰ ਲੈਂਦੇ ਹੋ, ਪਰ ਮੁੱਖ ਮੰਤਰੀ ਸਾਹਿਬ, ਅੱਜ ਦੇਖੋ ਪੰਜਾਬ ਦੇ ਲੋਕ, ਪੰਜਾਬ ਦੇ ਉਹ ਸਾਰੇ ਹਰਮਨ ਪਿਆਰੇ ਲੋਕ ਜਿਹੜੇ ਗੁਰੂ ਮਹਾਰਾਜ ਦੇ ਮੂਹਰੇ ਸਿਰ ਝੁਕਾ ਕੇ ਆਪਦੇ ਆਪ ਨੂੰ ਬਹੁਤ ਵੱਡਾ ਸਮਝਦੇ ਆ, ਐਂ ਸਮਝਦੇ ਆ ਕਿ ਸਾਨੂੰ ਗੁਰੂ ਦਾ ਆਸ਼ੀਰਵਾਦ ਮਿਲ ਗਿਆ, ਅਸੀਂ ਜ਼ਿੰਦਗੀ ਦੇ ਵਿੱਚ ਅੱਗੇ ਜਾਣਾ ਹੈ। ਅੱਜ ਉਹ ਲੋਕ, ਬੱਚਾ ਬੱਚੀ, ਧੀਆਂ ਭੈਣਾਂ ਪੁੱਛ ਰਹੀਆਂ ਕਿ ਤੁਹਾਡਾ ਦੱਸੋ ਕੀ ਫੈਸਲਾ ਹੈ।
ਜੋ 10 ਸਾਲ ਦਾ ਕਿਹਾ ਜਾ ਰਿਹਾ ਸਜ਼ਾ ਦਾ ਫੈਸਲਾ, ਕੀ ਦੇਖਦੇ ਹੋ, ਠੀਕ ਹੈ ਫੈਸਲਾ ਜੋ ਲਿਆ ਜਾ ਰਿਹਾ?
ਦੇਖੋ, ਇਹ ਅਕਾਲੀ ਦਲ ਵੇਲੇ ਵੀ ਮਤਾ ਲਿਆਂਦਾ। ਤੁਸੀਂ ਇੱਕ ਗੱਲ ਮੇਰੀ ਧਿਆਨ ਦਿਓ ਕਿ ਜਦੋਂ ਅੱਜ ਸਰਕਾਰ ਨੂੰ 3.5 ਸਾਲ ਹੋ ਗਏ, ਚਲੋ ਅਸੀਂ ਇਹਦੇ ਤੇ ਕੋਈ ਰਾਜਨੀਤੀ ਨਹੀਂ ਕਰਨੀ ਚਾਹੁੰਦੇ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਤੁਹਾਡੀ ਸਰਕਾਰ 'ਚ ਰਹਿੰਦੇ ਵੀ ਦੋਸ਼ੀ ਪਾਏ ਗਏ, ਤੁਸੀਂ ਆਪ ਦੇ ਰਹੇ ਹੋ ਕਿ ਤੁਹਾਡਾ ਆਪਦਾ ਉਦੋਂ ਦਾ ਐਮਐਲਏ ਸੀ, ਤੁਸੀਂ ਉਹਦੇ ਬਾਰੇ ਤਾਂ ਕਦੇ ਬਿਆਨ ਨਹੀਂ ਦਿੱਤਾ। ਅੱਜ ਸਜ਼ਾਵਾਂ ਦੇਣੀਆਂ ਜਾਂ ਕਰਨੀਆਂ, ਗੁਰੂ ਮਹਾਰਾਜ ਬੜਾ ਬਲਵਾਨ ਹੈ ਜੀ, ਗੁਰੂ ਮਹਾਰਾਜ ਨੇ ਕਦੇ ਕਿਸੇ ਨੂੰ ਬਖਸ਼ਿਆ ਨਹੀਂ। ਜੇ ਆਪਾਂ ਉਹਦੇ ਘਰ ਤੇ ਜਾ ਕੇ ਆਪਦੀਆਂ ਝੋਲੀਆਂ ਭਰਾ ਸਕਦੇ ਹਾਂ, ਜਿਹਨੇ ਉਹਨਾਂ ਨਾਲ ਕੁਕਰਮ ਕਰੇ ਹੈ ਜਾਂ ਜਿਨ੍ਹਾਂ ਨੇ ਉਹਨਾਂ ਤੇ ਬੇਅਦਬੀਆਂ ਕਰੀਆਂ, ਬਖਸ਼ਣੇ ਪ੍ਰਮਾਤਮਾ ਨੇ ਉਹ ਵੀ ਨਹੀਂ।
ਜਿਸ ਤਰ੍ਹਾਂ ਤੁਸੀਂ ਕਿਹਾ ਅਕਾਲੀ ਦਲ ਵੱਲੋਂ ਵੀ ਮਤੇ ਲਿਆਂਦੇ ਸੀ, ਕਾਂਗਰਸ ਵੱਲੋਂ ਵੀ, ਜਿਹੜੇ ਪਾਸ ਕਿਉਂ ਨਹੀਂ ਹੁੰਦਾ ਬਿੱਲ, ਮੁੱਦਾ ਕੀ ਰਹਿ ਜਾਂਦਾ?
ਟਾਈਮ ਹੀ ਥੋੜਾ ਸੀ। ਦੇਖੋ, ਜਦੋਂ ਆਪਾਂ ਇਹ ਮਤਾ ਲੈ ਕੇ ਜਾਂਦੇ ਆ ਜੀ, ਇਹ ਮਤਾ ਸੈਂਟਰ 'ਚ ਜਾਂਦਾ ਹੈ, ਉਹਦੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਦੀ ਜਿਹੜੀ ਆਪ ਦਾ ਫਰਜ਼ ਸੀ ਉਹ ਨਿਭਾਇਆ, ਪਰ।